ਇਸ ਵੀਰ ਦੇ ਇਸ ਟਾਈਮ ਇੱਕ ਹਸਪੀਟਲ ਦੀ ਵਰਦੀ ਪਾਈ ਵੀ ਹੈ ਜੀ।
ਮੇਰਾ ਨਾਮ Pardeep ਸਿੰਘ।
Pardeep ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਪਿੰਡ ਦਹੇੜੂ।
ਦਹੇੜੂ ਕਿੱਥੇ ਪੈਂਦਾ ਜੀ ਇਹ?
ਜ਼ਿਲ੍ਹਾ ਲੁਧਿਆਣਾ।
ਦਹੇੜੂ ਪਿੰਡ ਦੱਸ ਰਹੇ ਨੇ ਜੀ। ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਪਰਿਵਾਰ ਚ ਕੌਣ ਕੌਣ ਆ ਜੀ? ਕੀ ਨਾਮ ਆ ਜੀ ਭਰਾ ਦਾ?
ਗੋਪਾਲ ਸਿੰਘ।
ਉੱਥੇ ਕਿਹੜੇ ਸ਼ਹਿਰ 'ਚ ਰਹਿੰਦੇ ਨੇ ITALY 'ਚ ਜੀ?
ਮਾਰੀਓ ਅੰਕਲ ਦੇ ਕੋਲੋਂ ਪੋਰਨੋ 'ਚ ਲੱਗਿਆ ਹੋਇਆ ਜੀ।
ਅੱਛਾ, ਤੁਸੀਂ ਵੀ ਬਾਹਰ ਗਏ ਹੋ ਜੀ?
ਮੈਂ ਤਾਂ ਪਹਿਲਾਂ ਜਾਇਆ, ਮੈਂ ਕਿਹਾ ਠੰਡ ਬਹੁਤ ਆ, ਮੈਂ ਨਹੀਂ ਰਹਿਣਾ ਹੈਗਾ।
ਕਿਹੜੀ ਕੰਟਰੀ ਗਏ ਸੀ ਜੀ?
ITALY ਉਹ।
ਉੱਥੇ ਤੁਸੀਂ ਕਿਹੜੇ ਸ਼ਹਿਰ 'ਚ ਸੀ?
ਉੱਥੇ ਹੀ ਕੋਰੀ 'ਚ।
ਸਾਰਾ ਐਡਰੈਸ ਦੱਸਿਓ ਜੀ।
ਬਸ ਇਹੀ ਹੈ, ਕੋਰੀ ਆ ਉਹਦਾ ਨਾਮ।
ਹਾਂਜੀ।
ਬਲੇਤਰੀ ਕੋਰੀ, ਕੋਰੀ ਬਲੇਤਰੀ ਜੂਲੀਅਨੈਲੋ ਉੱਥੇ ਕੇ ਆ।
ਓਕੇ, ਤੁਸੀਂ ਕੀ ਕੰਮ ਕਰਦੇ ਸੀ ITALY ਦੇ ਵਿੱਚ ਜੀ?
ਬ੍ਰੈਡ ਜਾਂ ਬ੍ਰੈਡ, ਪੀਸੇ, ਪਾਨੇ।
ਜੀ, ਤੁਸੀਂ ਕਿੰਨੇ ਕੁ ਸਾਲ ਰਹੇ ਜੀ ਉੱਥੇ?
3 ਸਾਲ।
ਮੇਰਾ ਨੰਬਰ ਉਹਨਾਂ ਨੂੰ ਕਿੱਥੋਂ ਆ ਗਿਆ?
ਗਿਆ ਸੀ। ਇਹਨਾਂ ਦੇ ਨਾ ਪੈਰ 'ਚ ਕੀੜੇ ਪਏ ਹੋਏ ਨੇ ਜੀ, ਹਾਲਾਤ ਬਹੁਤ ਦਰਦਨਾਕ ਨੇ ਜੀ।
ਨਹੀਂ, ਆਪਣੇ ਤਾਂ ਕੋਈ ਵਾਕਫ ਨਹੀਂ ਹੈ।
ਇੰਨੇ ਕੁ ਦਰਦਨਾਕ ਹਾਲਾਤ ਨੇ ਨਾ ਜੀ, ਅਸੀਂ ਤੁਹਾਨੂੰ ਵੀਡੀਓ 'ਚ ਨਹੀਂ ਦਿਖਾ ਸਕਦੇ। ਮਤਲਬ ਰੁੱਗਾਂ ਦਾ ਰੁੱਗ ਨਾ, ਜਦੋਂ ਕੱਪੜਾ ਪਰੇ ਕਰਦੇ ਆ, ਰੁੱਗਾਂ ਦੇ ਰੁੱਗ ਕੀੜੇ ਚੱਲ ਰਹੇ ਨੇ ਜੀ। ਇਹ ਸਾਡੇ ਪੰਜਾਬ ਦੇ ਵਿੱਚ ਅੱਜ ਸਾਡੇ ਪੰਜਾਬੀ ਭਰਾਵਾਂ ਦੇ ਆਹ ਹਾਲਾਤ ਹੋ ਚੁੱਕੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਅਸੀਂ ਪਟਿਆਲੇ ਸ਼ਹਿਰ ਦੇ ਵਿੱਚ ਖੜ੍ਹੇ ਹਾਂ ਜੀ, ਫੌਜੀ ਏਰੀਏ ਦੇ ਬਿਲਕੁਲ ਨਾਲ ਇੱਕ ਜਹਾਜ਼ਾਂ ਦਾ ਅੱਡਾ, ਸਾਡੇ ਇੱਧਰਲੇ ਪਾਸੇ ਜਹਾਜ਼ ਨੇ ਜੀ। ਔਰ ਸਾਨੂੰ ਇੱਕ ਵੀਰ ਮਿਲਿਆ ਜੀ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ। ਇਸ ਵੀਰ ਦੇ ਇੱਕ ਹਸਪੀਟਲ ਦੀ ਵਰਦੀ ਪਾਈ ਵੀ ਆ। ਆਪ ਜੀ ਨੇ ਇਸ ਵੀਡੀਓ ਨੂੰ ਦੇਖਣਾ ਔਰ ਦੇਖ ਕੇ ਪਹਿਲਾਂ ਤਾਂ ਸ਼ੇਅਰ ਕਰਿਓ ਇਸ ਵੀਡੀਓ ਨੂੰ, ਤਾਂ ਜੋ ਆਪਾਂ ਨੂੰ ਇਸ ਵੀਰ ਦਾ ਘਰ ਮਿਲ ਜਾਵੇ। ਇਸ ਵੀਰ ਦੇ ਇਸ ਟਾਈਮ ਇੱਕ ਹਸਪੀਟਲ ਦੀ ਵਰਦੀ ਪਾਈ ਵੀ ਆ ਜੀ। ਇਹ ਹਸਪੀਟਲ ਹੈਗੇ ਨੇ ਜੀ, ਹਰਿਆਣੇ ਦਾ ਹਸਪੀਟਲ ਆ ਜੀ, ਹੈਲਥ, ਹਾਂਜੀ, ਹਰਿਆਣੇ ਦਾ ਹਸਪੀਟਲ ਆ ਜੀ। ਆਪ ਜੀ ਦੇਖ ਰਹੇ ਹੋ, ਇਹ ਵੀਰ ਦੇ ਹਾਲਾਤ ਬਹੁਤ ਤਰਸਯੋਗ ਨੇ, ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਜੀ, ਕਿਉਂਕਿ ਇਹਨਾਂ ਦੇ ਪੈਰ ਦੇ ਵਿੱਚ ਇਸ ਟਾਈਮ ਜ਼ਖਮ ਆ ਬਹੁਤ ਵੱਡਾ, ਉੱਪਰ ਲੀਰਾਂ ਲਪੇਟੀਆਂ ਨੇ ਜੀ, ਕੀੜੇ ਜਿਹੜੇ ਵਿੱਚ ਚੱਲ ਚੁੱਕੇ ਨੇ। ਹਾਂਜੀ ਬਾਪੂ ਜੀ, ਕੀ ਨਾਮ ਕੀ ਆ ਤੁਹਾਡਾ?
ਮੇਰਾ ਨਾਮ Pardeep ਸਿੰਘ।
Pardeep ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਪਿੰਡ ਦਹੇੜੂ।
ਦਹੇੜੂ ਕਿੱਥੇ ਪੈਂਦਾ ਜੀ ਇਹ?
ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਚ।
ਹਾਂਜੀ।
ਤੁਹਾਡੇ ਪਰਿਵਾਰਕ ਮੈਂਬਰ ਜੀ?
ਸਾਰੇ ਉੱਥੇ ਹੀ ਨੇ ਜੀ, ਸਾਹਨੇਵਾਲ।
ਤੁਹਾਡਾ ਵਿਆਹ ਹੋਇਆ ਜੀ, ਵਿਆਹ?
ਹਾਂਜੀ, ਹਾਂਜੀ।
ਹਾਂਜੀ?
ਹੋਇਆ ਹੋਇਆ ਜੀ।
ਅੱਛਾ ਜੀ, ਬੱਚੇ ਕਿੱਥੇ ਨੇ ਬੱਚੇ? ਤੁਸੀਂ ਘਰੋਂ ਕਿੰਨੇ ਕੁ ਟਾਈਮ ਤੋਂ ਆਏ ਹੋਏ ਹੋ ਜੀ?
ਬੱਚੇ ਉੱਥੇ ਹੀ ਨੇ ਜੀ।
ਘਰੇ ਜਾਣਾ ਚਾਹੁੰਦੇ ਹੋ ਜੀ?
ਹਾਂਜੀ।
ਅੱਛਾ, ਖੜ੍ਹੇ ਹੋ ਜਾਓ ਜੀ।
ਕਹਿੰਦੇ ਨੇ ਆ ਜਾਓ, ਕਹਿੰਦੇ ਇੱਥੇ ਤਿਵਾੜੀ ਸਾਹਿਬ ਜੀ ਕਹਿੰਦੇ ਇੱਥੇ ਇਲਾਜ ਕਰ ਦਿੰਦੇ ਆ ਮਿੰਟ ਜੀ।
ਅੱਛਾ ਜੀ, ਬਹੁਤ ਹਾਲਾਤ ਤਰਸਯੋਗ ਨੇ ਜੀ।
ਆਂਦਾ ਜੀ ਕਿਸੇ ਨੇ ਹਾਲੇ ਤੱਕ।
ਹਾਂਜੀ।
ਇੱਕ ਤਾਂ ਛੱਡ ਕੇ ਨਹੀਂ ਆਂਦਾ।
ਅੱਛਾ ਜੀ।
ਇੱਕ ਮੈਨੂੰ ਐ ਨਹੀਂ, ਮੇਰੇ ਕੋਲ ਜੇਬ 'ਚ ਕਿਰਾਇਆ ਰੁਪਈਏ ਹੀ ਘੱਟ ਨੇ ਜੀ।
ਅੱਛਾ ਜੀ।
ਇੱਕ ਮੈਨੂੰ ਮੋਟਰਸਾਈਕਲ ਦੇ ਉੱਤੇ ਜੇ ਕੋਈ ਲੁਧਿਆਣੇ ਤੋਂ ਸਿੱਧਾ ਸਾਹਨੇਵਾਲ ਛੱਡ ਆਵੇ ਫਿਰ ਠੀਕ ਹੈ।
ਦੋਸਤੋ, ਬਹੁਤ ਬੁਰੇ ਹਾਲਾਤ ਨੇ ਜੀ, ਗੰਦੀ ਬਦਬੂ ਜਿਹੜੀ ਪੈਰ ਦੇ ਵਿੱਚ ਆ ਜੀ। ਤੁਸੀਂ ਦੇਖਿਆ, Pardeep ਸਿੰਘ ਨਾਮ ਦੱਸਿਆ ਜੀ?
ਹਾਂਜੀ।
ਦਹੇੜੂ ਪਿੰਡ ਦੱਸ ਰਹੇ ਨੇ ਜੀ। ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਅਸੀਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਖੜ੍ਹੇ ਹਾਂ ਜੀ। ਪਟਿਆਲੇ ਤੋਂ ਸੰਗਰੂਰ ਰੋਡ ਦੇ ਉੱਪਰ ਜਦੋਂ ਸਾਨੂੰ ਵੀਡੀਓ ਆਈ ਤਾਂ ਅਸੀਂ ਅੱਧੇ ਘੰਟੇ ਦੇ ਵਿੱਚ ਉਰੇ ਹਾਜ਼ਰ ਹੋ ਗਏ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਤਰਸਯੋਗ ਨੇ। ਪੈਰ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗੰਦੀ ਬਦਬੂ ਆ ਰਹੀ ਹੈ ਨਾ ਜੀ, ਉਹਦੇ ਵਿੱਚ ਜਿਹੜੇ ਕੀੜੇ ਚੱਲ ਚੁੱਕੇ ਨੇ ਜੀ, ਜ਼ਖਮ ਬਹੁਤ ਜ਼ਿਆਦਾ ਦਰਦਨਾਕ ਆ ਜੀ। ਪਰ ਇਸ ਵੀਰ ਦੇ ਜਿਹੜੀ ਇੱਕ ਹਸਪੀਟਲ ਦੀ ਵਰਦੀ ਪਾਈ ਵੀ ਆ, ਖੜ੍ਹੇ ਹੋਇਓ ਮਾੜਾ ਜਿਹਾ, ਇੱਕ ਹਸਪੀਟਲ ਦੀ ਵਰਦੀ ਆ ਜੀ, ਜਿਹਦੇ ਤੋਂ ਪਹਿਚਾਣ ਇਹ ਵੀ ਹੋ ਸਕਦੀ ਆ ਵੀ ਹੋ ਸਕਦਾ ਇਹ ਇਲਾਜ ਦੇ ਦੌਰਾਨ ਹੋਣ। ਕੱਢ ਦਿਓ, ਹੋ ਸਕਦਾ।
ਇੱਥੇ ਸੁਰਜਣ ਚ ਗਏ ਸੀ।
ਠੀਕ ਹੈ ਜੀ, ਠੀਕ ਹੈ ਜੀ।
ਸੁਰਜਣ ਚ ਉੱਥੇ ਕੋਈ ਕਿਸੇ ਨੇ ਕੋਈ ਪੁੱਛ ਪੜਤਾਲ ਤਾਂ ਕੀਤੀ ਨਹੀਂ ਹੈਗੀ। ਕਹਿੰਦੇ।
ਇਹ ਤੁਹਾਡੇ ਵਰਦੀ ਕਿੱਥੋਂ ਪਾਈ ਆ ਤੁਸੀਂ?
ਆ ਜਿੱਥੇ ਕਿ ਨੂੰ ਹੈਗਾ ਆਪਣੇ ਅੰਬਾਲੇ ਕੋਲ ਸੁਰਜਣ ਨਹੀਂ, ਉੱਥੇ ਹੀ।
ਉੱਥੇ ਇਲਾਜ ਹੋ ਰਿਹਾ ਸੀ ਤੁਹਾਡਾ?
ਕਿਸੇ ਨੇ ਰੁਪਈਏ ਰੁਪਈਏ ਦਾ ਲਾਇਆ ਨਹੀਂ ਹੈਗਾ ਜੀ।
ਅੱਛਾ ਜੀ। ਦੇਖੋ ਕਿੱਦਾਂ ਦਾ ਨੈਪਕਿਨ ਗੰਦੇ, ਮਤਲਬ ਬਹੁਤ ਜ਼ਿਆਦਾ ਤਰਸਯੋਗ ਹਾਲਾਤ ਨੇ ਸਾਡੇ ਪੰਜਾਬੀ ਭਰਾ ਦੇ। ਦਹੇੜੂ ਪਿੰਡ ਆ ਜੀ ਲੁਧਿਆਣੇ ਜ਼ਿਲ੍ਹੇ ਦਾ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ। ਇਹ ਵੀਰ ਨੌਜਵਾਨ ਖੜ੍ਹੇ ਨੇ ਜੀ, ਇਹਨਾਂ ਨੇ ਸਾਨੂੰ ਇਤਲਾਹ ਦਿੱਤੀ ਜਦੋਂ ਵੀਡੀਓ ਬਣਾ ਕੇ ਭੇਜੀ, ਕਿਉਂਕਿ ਜਦੋਂ ਸਾਨੂੰ ਕੋਈ ਜ਼ਖਮ ਵਾਲੀ ਵੀਡੀਓ ਆਉਂਦੀ ਹੈ, ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਦੀ ਮਦਦ ਕਰਨੀ ਹੁੰਦੀ ਆ, ਕਿਉਂਕਿ ਇਨਸਾਨ ਆ, ਸਾਡੇ ਅੰਦਰ ਵੀ ਉਹੀ ਮਹਾਰਾਜ ਨੇ ਦਿਲ ਦਿੱਤਾ, ਜਿਹਦੇ ਅੰਦਰ ਤਰਸ ਦਿੱਤਾ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਵੀ ਜਦੋਂ ਇਹੋ ਜਿਹੀਆਂ ਵੀਡੀਓਜ਼ ਆਉਂਦੀਆਂ ਨੇ, ਸਾਨੂੰ ਇਹ ਹੁੰਦਾ ਵੀ ਕੁਝ ਨਾ ਕੁਝ ਹੋਰ ਕਰੀਏ ਇੱਦਾਂ ਦੇ ਇਨਸਾਨਾਂ ਲਈ। ਪਹਿਲਾਂ ਤਾਂ ਆਪਾਂ ਇਹਨਾਂ ਦਾ ਘਰ ਲੱਭਣਾ ਜੀ, ਘਰ ਲੱਭ ਕੇ ਇਹਨਾਂ ਦੀ ਫੈਮਿਲੀ ਬਾਰੇ ਜਾਣਨਾ। ਇਸ ਟਾਈਮ ਅਸੀਂ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ 'ਚ ਇਹਨਾਂ ਨੂੰ ਲੈ ਕੇ ਜਾਵਾਂਗੇ ਜੀ। ਵੀਰੇ, ਤੁਸੀਂ ਇਹਨਾਂ ਨੂੰ ਕਿਹਨਾਂ ਨੇ ਇਤਲਾਹ ਦਿੱਤੀ ਸੀ ਸਾਨੂੰ ਜੀ? ਅੱਛਾ, ਤੁਸੀਂ ਇਹਨਾਂ ਨੂੰ ਕਦੋਂ ਤੋਂ ਦੇਖਿਆ ਵੀਰੇ?
ਵੀਰੇ, ਮੈਂ ਸਵੇਰੇ ਲੰਘਿਆ ਜਾ ਰਿਹਾ ਸੀ ਉਰੇ ਤੋਂ, ਰਿਸ਼ਤੇਦਾਰ ਆ ਰਹੇ ਤੇ ਰਿਸ਼ਤੇਦਾਰ ਨੂੰ ਛੱਡਣ ਜਾ ਰਿਹਾ ਸੀ। ਮੈਂ ਦੇਖਿਆ, ਰੋਕਿਆ ਮੋਟਰਸਾਈਕਲ, ਮੈਂ ਤੁਹਾਡਾ ਨੰਬਰ ਮੇਰੇ ਲਈ ਸੇਵ ਤੀ, ਮੈਂ ਸੋ ਵੀਡੀਓ ਭੇਜੀ ਬਾਈ ਨੂੰ, ਉਹ ਕਹਿੰਦਾ ਵੀ ਅਸੀਂ ਕਰਦੇ ਹਾਂ ਬਾਈ ਨਾਲ ਗੱਲ। ਫਿਰ ਉਸ ਬਾਈ ਨੇ ਕਿਹਾ ਵੀ ਮੈਨੂੰ ਵੀਡੀਓ ਪੂਰੀ ਪ੍ਰੋਪਰ ਬਣਾ ਕੇ ਭੇਜੋ ਵੀ ਕੀ ਗੱਲ ਆ। ਫਿਰ ਆਪਾਂ ਨੇ ਵੀਡੀਓ ਬਣਾ ਕੇ ਭੇਜੀ ਤੇ ਬਾਈ ਇੰਨੇ ਨੂੰ ਤੁਸੀਂ ਅੱਧੇ ਘੰਟੇ ਦੇ ਵਿੱਚ ਪਹੁੰਚ ਗਏ ਉਰੇ।
ਅਸਲ ਨਾਲ ਜੀ ਅਸੀਂ ਤੁਹਾਨੂੰ ਪੈਰ ਦਿਖਾ ਨਹੀਂ ਸਕਦੇ, ਮੈਨੂੰ ਲੱਗਦਾ ਇੱਕ ਵਾਰੀ ਵੀਰ ਮਾੜਾ ਦਿਖਾਇਓ, ਇੱਕ ਵਾਰੀ ਵੀਡੀਓ ਬਣਾਇਓ। ਆ ਚੱਕਿਓ ਜੀ ਉੱਪਰ ਮਾੜਾ ਜਿਹਾ।
ਬਸ ਇੱਕ ਨੇ।
ਵਾਹਿਗੁਰੂ। ਓਏ ਹੋਏ, ਬਹੁਤ ਜ਼ਿਆਦਾ ਜਿਹੜੇ ਕੀੜੇ ਨੇ ਵੀਰੇ ਵਿੱਚ, ਦਿਖ ਰਹੇ ਨੇ ਤੁਹਾਨੂੰ? ਦੇਖੋ ਤੁਸੀਂ, ਇਨਸਾਨ ਦੇ ਕੀੜੇ ਨੇ ਜੀ। ਮੈਂ ਥੋੜ੍ਹਾ ਜਿਹਾ ਕੁ ਨਾ ਉਹ ਕੱਪੜੇ ਨੂੰ ਪਰੇ ਕਰਨ ਦੀ ਕੋਸ਼ਿਸ਼ ਕੀਤੀ ਤੀ, ਇਹਨਾਂ ਨੇ ਫੇਰ ਦੁਬਾਰਾ ਉਹਨੂੰ ਜਿਹੜਾ ਬੰਦ ਕਰ ਲਿਆ। ਪਤਾ ਨਹੀਂ ਉਹ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕੀ ਲੀਲਾ। ਦੇਖੋ, ਉਹ ਵੀ ਉਸ ਪ੍ਰਮਾਤਮਾ ਦੇ ਜਿਹੜਾ ਪੈਦਾ ਕੀਤੇ ਹੋਏ ਜੀਅ ਨੇ ਜੀ, ਉਹਨਾਂ ਨੂੰ ਵੀ ਹੱਕ ਆ ਸਮਾਜ ਦੇ ਵਿੱਚ ਰਹਿਣ ਦਾ। ਉਸ ਗੁਰੂ ਮਹਾਰਾਜ ਨੂੰ ਪਤਾ ਵੀ ਉਹ ਸਾਡੇ ਇਨਸਾਨ ਦੇ ਪੈਰਾਂ 'ਚ ਕਿਉਂ ਪੈ ਜਾਂਦੇ ਨੇ ਆ ਕੇ। ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ ਵੀ ਕੀ ਉਹਦੀ ਖੇਡ ਹੁੰਦੀ ਆ, ਕੀ ਇਨਸਾਨ ਤੋਂ ਇਹੋ ਜਿਹੀ ਕੋਈ ਗਲਤੀ ਹੁੰਦੀ ਆ ਕਿ ਉਹਦੀ ਸਜ਼ਾ ਦਿੱਤੀ ਜਾਂਦੀ ਆ, ਜਾਂ ਕੀ ਐਸਾ ਕੀ ਕਾਰਨ ਆ ਜੀ, ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ। ਪਰ ਸਾਨੂੰ ਇੱਦਾਂ ਦੇ ਵੀਰਾਂ ਲਈ ਸਾਰਿਆਂ ਨੂੰ ਅੱਗੇ ਆਉਣ ਦੀ ਲੋੜ ਆ। ਦੇਖੋ, ਇਹਨਾਂ ਦੇ ਪੈਰ ਦੇ ਇੰਨੇ ਬੁਰੇ ਹਾਲਾਤ ਨੇ, ਮੈਨੂੰ ਲੱਗਦਾ ਜੇ ਇਨਸਾਨ ਦੇ ਇੱਕ ਫੋੜਾ ਨਿਕਲ ਜੇ, ਫੁੰਸੀ ਹੋ ਜੇ ਜਾਂ ਬੁਖਾਰ ਚੜ੍ਹ ਜੇ, ਬੰਦਾ 2 ਦਿਨ 4 ਦਿਨ ਸੈੱਟ ਨਹੀਂ ਆਉਂਦਾ। ਪਰ ਇਹਨਾਂ ਦੇ ਇੰਨੇ ਕੀੜੇ ਨੇ, ਇਹਨਾਂ ਨੇ ਉਹ ਫਿਰ ਦੁਬਾਰਾ ਢੱਕ ਲਏ, ਕੀੜੇ ਵਿੱਚੇ ਢੱਕ ਲਏ, ਵੀ ਮਤਲਬ ਦਰਦ ਇੰਨਾ ਜਿਹੜਾ ਸੁੰਨ ਹੋ ਚੁੱਕਿਆ ਇਹਨਾਂ ਦਾ ਪੈਰ, ਵੀ ਉਹ ਪ੍ਰਮਾਤਮਾ ਹੀ ਤਾਕਤ ਦੇ ਦਿੰਦਾ ਇੱਦਾਂ ਦੇ ਵੀਰਾਂ ਨੂੰ। ਦੇਖੋ, ਇਹਨਾਂ ਨੂੰ ਦਰਦ ਨਹੀਂ ਹੋ ਰਿਹਾ। ਆਪਾਂ ਪੁੱਛਦੇ ਹਾਂ ਦੁਬਾਰਾ ਇਹਨਾਂ ਨੂੰ। ਹਾਂਜੀ।
ਡਰੰਮ ਦੇ ਵਿੱਚ ਤੱਤਾ ਪਾਣੀ ਪਾ ਕੇ ਪੈਰ ਦੀਆਂ ਛੱਲਾਂ ਮਾਰਾਂਗੇ, ਫਿਰ ਸਾਰੇ ਬਾਹਰ ਨੂੰ ਨਿਕਲ ਆਉਣਗੇ।
ਤੁਹਾਡੇ ਪਰਿਵਾਰ ਚ ਕੌਣ ਕੌਣ ਆ ਜੀ?
ਮੇਰਾ ਭਾਈ ਉਹ ITALY ਆ ਜੀ ਵਿਚਾਰਾ, ਉਹ ਮੈਨੂੰ ਕਹਿੰਦੀ ਮੈਂ ਤੈਨੂੰ ਇੱਥੇ ਪਹੁੰਚਾ।
ਅੱਛਾ, ਤੁਹਾਡਾ ਭਰਾ ITALY ਹੈ ਜੀ?
ਹਾਂਜੀ।
ਠੀਕ ਹੈ ਜੀ, ਕੀ ਨਾਮ ਹੈ ਜੀ ਭਰਾ ਦਾ?
ਗੋਪਾਲ ਸਿੰਘ।
ਉੱਥੇ ਕਿਹੜੇ ਸ਼ਹਿਰ 'ਚ ਰਹਿੰਦੇ ਨੇ ITALY 'ਚ ਜੀ?
ਮਾਰੀਓ ਅੰਕਲ ਦੇ ਕੋਲ, ਉਹ ਪੋਰਨੋ 'ਚ ਲੱਗਿਆ ਹੋਇਆ ਜੀ।
ਅੱਛਾ, ਤੁਸੀਂ ਵੀ ਬਾਹਰ ਗਏ ਹੋ ਜੀ?
ਮੈਂ ਤਾਂ ਪਹਿਲਾਂ ਜਾ ਆਇਆ, ਮੈਂ ਕਿਹਾ ਠੰਡ ਬਹੁਤ ਆ, ਮੈਂ ਨਹੀਂ ਰਹਿਣਾ ਹੈਗਾ।
ਕਿਹੜੀ ਕੰਟਰੀ ਗਏ ਸੀ ਜੀ?
ITALY ਉਹ।
ਉੱਥੇ ਤੁਸੀਂ ਕਿਹੜੇ ਸ਼ਹਿਰ 'ਚ ਸੀ?
ਉੱਥੇ ਹੀ ਕੋਰੀ 'ਚ।
ਸਾਰਾ ਐਡਰੈਸ ਦੱਸਿਓ ਜੀ।
ਬਸ ਇਹੀ ਹੈ, ਕੋਰੀ ਹੀ ਆ ਉਹਦਾ ਨਾਮ।
ਹਾਂਜੀ।
ਬਲੇਤਰੀ, ਕੋਰੀ ਬਲੇਤਰੀ ਜੂਲੀਅਨੈਲੋ, ਉੱਥੇ ਕੁ ਆ।
ਓਕੇ, ਤੁਸੀਂ ਕੀ ਕੰਮ ਕਰਦੇ ਸੀ ITALY ਦੇ ਵਿੱਚ ਜੀ?
ਬ੍ਰੈਡ ਜਾਂ ਬ੍ਰੈਡ, ਪੀਸੇ, ਪਾਨੇ।
ਜੀ, ਠੀਕ ਹੈ ਜੀ।
ਇਹੀ ਕੰਮ ਨੇ।
ਠੀਕ ਹੈ, ਤੁਹਾਡੀ ਫੈਮਿਲੀ ਵੀ ਫਿਰ ਤੁਹਾਡੇ ਨਾਲ ਸੀ ITALY 'ਚ ਜੀ?
ਨਹੀਂ, ਉਧਰ ਭਰਾ ਦੀ ਫੈਮਿਲੀ ਸੀਗੀ ਤੇ ਉਹ ਕਹਿੰਦਾ ਰੋਟੀ ਲਾ ਦਾਂਗੇ, ਜੇ ਤੇਰਾ ਦਿਲ ਲੱਗ ਗਿਆ ਉਰੇ ਰਹਿ ਪਾ।
ਅੱਛਾ ਜੀ।
ਨਹੀਂ ਫਿਰ ਜੇ ਵਾਪਸ ਜਾਣਾ ਸਾਲ 2 ਸਾਲ ਲਾ ਕੇ ਚਲੇ ਜਾਈਂ।
ਤੁਸੀਂ ਕਿੰਨੇ ਕੁ ਸਾਲ ਰਹੇ ਜੀ ਉੱਥੇ?
3 ਸਾਲ।
3 ਸਾਲ। ਅੱਛਾ, ਤੁਹਾਡੇ ਪਰਿਵਾਰ ਦੇ ਵਿੱਚ ਜਿਵੇਂ ਤੁਹਾਡੇ ਭਰਾ ਦੀ ਤਾਂ ਫੈਮਿਲੀ ਹੈਗੀ ਆ ਜੀ, ਤੁਹਾਡੇ ਪਰਿਵਾਰ 'ਚ ਕੌਣ ਕੌਣ ਆ ਜੀ? ਬੱਚੇ, ਹੋਰ ਕੌਣ ਕੌਣ ਆ ਜੀ? ਮਾਂ ਬਾਪ ਹੈਗੇ ਜੀ?
ਹੈਗੇ ਜੀ, ਸਾਡੀ ਮਾਤਾ ਜੀ ਹੈਗੀ ਆ।
ਜੀ।
ਤੇ ਇੱਕ ਹੈਗੇ ਤੇ ਤਿੰਨ ਲੜਕੀਆਂ।
ਅੱਛਾ ਜੀ।
ਤਿੰਨ ਲੜਕੇ ਨੇ।
ਅੱਛਾ ਜੀ, ਉਹ ਕੀ ਕੰਮ ਕਰਦੇ ਨੇ ਜੀ ਲੜਕੇ?
ਤਿੰਨ ਲੜਕੀਆਂ, ਦੋ ਲੜਕੇ।
ਹਾਂਜੀ।
ਬਸ ਉਹ ਘਰ ਦਾ ਹੀ ਕੰਮ ਕਰੀ ਜਾਂਦੇ ਨੇ।
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਘਰੋਂ ਆਇਆਂ ਨੂੰ, ਪਤਾ ਕੁਝ ਜੀ, ਕਿੰਨੇ ਕੁ ਦਿਨ ਹੋ ਗਏ ਜੀ?
ਮਹੀਨਾ ਕੁ ਹੋ ਗਿਆ।
ਫਿਰ ਤੁਸੀਂ ਇਹ ਪੈਰ 'ਚ ਤੁਹਾਡੇ ਕੀੜੇ ਨੇ ਜੀ, ਇਹ ਕੀ ਹਾਲਾਤ ਬਣ ਗਏ ਜੀ Pardeep ਜੀ?
ਗੱਲ ਇਹ ਆ ਕੋਈ ਮੇਰੇ ਤੱਕ ਪਹੁੰਚਿਆ ਨਹੀਂ, ਮੈਨੂੰ ਕਦੇ ਕਿਤੇ ਪਹੁੰਚਾਈ ਜਾਂਦੇ ਨੇ, ਕਦੇ ਕਿਤੇ ਪਹੁੰਚਾਈ ਜਾਂਦੇ ਨੇ, ਕਦੇ ਕਿਤੇ ਪਹੁੰਚਾਈ ਜਾਂਦੇ ਨੇ, ਕਦੇ ਕਿਤੇ ਪਹੁੰਚਾਈ ਜਾਂਦੇ ਨੇ।
ਜੀ। ਅੱਛਾ ਜੀ। ਕੌਣ ਨਹੀਂ ਪਹੁੰਚਿਆ ਜੀ?
ਹੁਣ ਜੇ ਮੈਨੂੰ ਇੱਕ ਵਾਰ ਘਰ ਪਹੁੰਚਾਏਂਗੇ ਉਹ, ਤਾਂ ਮੈਂ ਤਾਂ ਸਿਵਲ ਹਸਪਤਾਲ ਦੇ ਵਿੱਚ ਇੱਕ ਵਾਰ ਡਾਕਟਰ ਨਾਲ ਗੱਲ ਕਰੂੰ ਵੀ ਮੈਂ ਇਲਾਜ ਕਰ ਦੇ ਭਾਈ।
ਜੀ। ਜੀ। ਨਹੀਂ, ਅਸੀਂ ਤਾਂ ਤੁਹਾਡਾ Pardeep ਜੀ ਇਲਾਜ ਕਰਾਂਗੇ ਜੀ, ਤੁਸੀਂ ਸਾਡੇ ਸਤਿਕਾਰਯੋਗ ਹੋ, ਅਸੀਂ ਤੁਹਾਡਾ ਇਲਾਜ ਕਰਨਾ ਜੀ, ਫਿਰ ਠੀਕ ਕਰਕੇ ਘਰੇ ਭੇਜਾਂਗੇ ਜੀ।
ਡਾਕਟਰ ਦੇਖੋ ਜੀ, ਉੱਥੇ 3 ਲੱਖ ਭਰਿਆ ਹੋਇਆ।
ਅੱਛਾ ਜੀ, ਕਿੱਥੇ ਜੀ?
ਆਪਣੇ ਖੰਨੇ 'ਚ।
ਉਹ ਕਿਹੜਾ ਹਸਪੀਟਲ ਸੀ ਜੀ?
ਜਸਪਾਲ ਦੇ ਕੋਲ।
ਅੱਛਾ ਜੀ, ਉੱਥੋਂ ਫਿਰ ਤੁਸੀਂ ਆ ਕਾਹਤੋਂ ਗਏ ਜੀ ਹਸਪੀਟਲ ਚੋਂ? ਹੋ ਸਕਦਾ ਜੀ ਹਸਪੀਟਲ ਚੋਂ ਹੀ ਨਾ ਕਿਤੇ ਆ ਗਏ ਹੋਣ, ਕਿਉਂਕਿ ਵਰਦੀ ਪਾਈ ਵੀ ਆ ਹਰਿਆਣੇ ਦੀ ਜੀ। ਕਈ ਵਾਰੀ ਕੀ ਹੁੰਦਾ, ਮੈਂਟਲੀ ਪ੍ਰੋਬਲਮ ਕਰਕੇ ਬੰਦਾ ਭੱਜਦਾ ਹਸਪੀਟਲ ਚੋਂ। ਸਾਡੇ ਸਾਹਮਣੇ ਤਾਂ ਬਹੁਤ ਕੇਸ ਆਉਂਦੇ ਨੇ ਜੀ ਐਦਾਂ ਦੇ ਵੀ ਇਨਸਾਨ ਹਸਪੀਟਲ ਚੋਂ ਹੀ ਭੱਜ ਜਾਂਦਾ ਜੀ। ਅੱਛਾ, ਅੱਗੇ Pardeep ਜੀ ਤੁਸੀਂ ਇਲਾਜ ਕਿਉਂ ਨਹੀਂ ਕਰਾਇਆ ਫਿਰ ਜੀ?
ਉਹ ਕਹਿੰਦੇ ਇਹਨੇ ਘੁੰਮਿਆ ਫਿਰਿਆ, ਕਹਿੰਦਾ ਹਜੇ ਅਟਕ ਜਾ, ਅਟਕ ਕੇ ਹਫ਼ਤਾ, ਕਹਿੰਦਾ ਫੇਰ ਇਲਾਜ ਕਰੂੰਗਾ ਡਾਕਟਰ।
ਜੀ। ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ। ਤੇ ਆਪਾਂ ਹੁਣ ਤੁਹਾਡੇ ਪਰਿਵਾਰ ਦਾ ਨੰਬਰ, ਮੋਬਾਈਲ ਨੰਬਰ ਪਤਾ ਕੁਝ ਜੀ?
98152535।
ਲਾਇਓ ਜੀ ਇੱਕ ਦੂਜੇ ਫੋਨ।
ਮਹਾਰਾਸ਼ਟਰ ਦਾ ਨੰਬਰ ਆ। ਮੈਂ ਲਾ ਕੇ ਦੇਖਿਆ ਜੀ ਨੰਬਰ, ਮਹਾਰਾਸ਼ਟਰ ਦਾ ਨੰਬਰ ਆ ਜੀ ਇਹ।
ਦੁਬਾਰੇ ਲਾਇਓ ਜੀ। ਆ ਲਾਇਓ ਦੁਬਾਰੇ ਜੀ ਫੋਨ। ਅੱਛਾ, ਕਿੰਨਾ ਨੰਬਰ ਦੱਸਿਆ ਜੀ?
98152।
ਅੱਛਾ ਜੀ, ਤੁਸੀਂ ਇੱਕ ਵਾਰੀ ਨਾ ਜ਼ਖਮ, ਇੱਕ ਵਾਰੀ ਵੀਰ ਦੀ।
45522।
ਲੱਗ ਗਿਆ ਜੀ ਨੰਬਰ।
ਨੰਬਰ ਦਾ।
भाई साहब, आप कहाँ से बोल रहे हैं जी?
महाराष्ट्र।
भाई यार, ये आपका नंबर कितना पुराना है?
ये उसको हो गए अभी 19 साल।
19 साल? हाँ। भाई यार, एक आदमी ना हमें मिला है, वो आपका नंबर उसके याद है।
कौन है, नाम क्या है?
ये Pardeep व्यक्ति है, कोई Pardeep है, ये पंजाब का रहने वाला है। पंजाब में ही अभी हम खड़े हैं पटियाला में।
नहीं, नहीं, मैं तो महाराष्ट्र का है ना।
ओके, आप जानते तो नहीं भाई?
नहीं, नहीं, नहीं सर।
ਇੱਕ ਮਿੰਟ ਭਾਈ, ਹੋਲਡ ਰੱਖਣਾ। Pardeep ਜੀ, ਉਹ ਕਹਿੰਦੇ ਤਾਂ ਮਹਾਰਾਸ਼ਟਰ ਤੋਂ ਬੋਲਦੇ ਹਾਂ ਅਸੀਂ।
ਮੈਂ ਨਹੀਂ, ਉਹ ਅੱਛਾ, ਮਹਾਰਾਸ਼ਟਰ ਤੋਂ। ਫਿਰ ਤੂੰ ਕਿਹੜਾ ਨੰਬਰ ਹੈ, ਕੌਣ ਬੋਲਦਾ ਜੀ ਲੜਕੀ?
ਤੁਸੀਂ ਨੰਬਰ ਦੱਸੋ ਘਰ ਦਾ ਕਿੰਨਾ ਜੀ?
98।
ਪਹਿਲਾਂ ਆਹੀ ਲਾਇਆ, ਇਹੀ ਲਾਇਆ?
ਇਹੀ ਲਾਇਆ ਪਹਿਲਾਂ।
ਲਾਓ ਦੁਬਾਰੇ ਜੀ। ਆਵਾਜ਼ ਫੁੱਲ ਕਰ ਦਿਓ।
ਇਹ ਘਰ ਦਾ ਨੰਬਰ ਆ।
ਇਹ ਨੰਬਰ ਸਾਰੇ ਲੱਗ ਰਹੇ ਨੇ।
ਲੱਗ ਰਹੇ ਨੇ? ਦੇਖਦੇ ਹਾਂ ਜੀ, ਹੁਣ ਇਹਨਾਂ ਨੇ ਇੱਕ ਨੰਬਰ ਦੱਸਿਆ ਜੀ।
ਸਾਰੀ ਫੈਮਿਲੀ ਉੱਥੇ ਹੀ ਹੈ।
ਅੱਛਾ ਜੀ। ਹੈਲੋ।
ਹਾਂਜੀ।
ਬਾਈ ਜੀ, ਤੁਸੀਂ ਕਿੱਥੋਂ ਬੋਲਦੇ ਹੋ ਜੀ?
ਮੈਂ ਪਟਿਆਲੇ ਤੋਂ।
ਅੱਛਾ ਵੀਰੇ, ਸਾਨੂੰ ਨਾ ਇੱਕ ਵਿਅਕਤੀ ਮਿਲੇ ਨੇ Pardeep।
ਹਾਂਜੀ।
ਸਾਨੂੰ ਇੱਕ Pardeep Singh ਨਾਮ ਦਾ ਵੀਰ ਮਿਲਿਆ ਜੀ।
Pardeep Singh ਨਾਂ ਦਾ ਕਿੱਥੇ?
ਇਸ ਟਾਈਮ ਅਸੀਂ ਪਟਿਆਲੇ ਵੀਰੇ ਪਸਿਆਣੇ ਵਾਲੇ ਪਾਸੇ ਖੜ੍ਹੇ ਹਾਂ ਜੀ। ਤੁਹਾਡਾ ਕੋਈ ਪਰਿਵਾਰਕ ਮੈਂਬਰ ਤਾਂ ਨਹੀਂ ਹੈਗੇ ਜੀ?
ਪਰਿਵਾਰਕ ਮੈਂਬਰ Pardeep Singh ਨਾਂ ਦਾ ਤਾਂ ਨਹੀਂ।
ਹਾਂਜੀ, Pardeep Singh ਇਹ ਦਹੇੜੂ ਪਿੰਡ ਦੇ ਨੇ ਰਹਿਣ ਵਾਲੇ ਜੀ, ਦਹੇੜੂ ਦੱਸ ਰਹੇ ਨੇ ਲੁਧਿਆਣੇ 'ਚ।
ਲੁਧਿਆਣੇ ਤੋਂ ਦਹੇੜੂ? ਮੇਰਾ ਨੰਬਰ ਉਹਨਾਂ ਨੂੰ ਕਿੱਥੋਂ ਆ ਗਿਆ?
ਹੋ ਸਕਦਾ ਇੱਕ ਇਹਨਾਂ ਨੇ ਪਹਿਲਾ ਨੰਬਰ ਬੋਲਿਆ ਸੀ, ਉਹਦੇ 'ਚ ਇੱਕ ਅੱਖਰ ਦਾ ਫਰਕ ਸੀਗਾ ਵੀਰੇ, ਉਹ ਮਹਾਰਾਸ਼ਟਰ ਲੱਗ ਗਿਆ ਸੀ। ਇਹਨਾਂ ਦੇ ਨਾ ਪੈਰ 'ਚ ਕੀੜੇ ਪਏ ਹੋਏ ਨੇ ਜੀ, ਹਾਲਾਤ ਬਹੁਤ ਦਰਦਨਾਕ ਨੇ ਜੀ।
ਨਹੀਂ, ਆਪਣੇ ਤਾਂ ਕੋਈ ਵਾਕਫ ਨਹੀਂ ਹੈ।
ਅੱਛਾ ਜੀ, ਇੱਕ ਮਿੰਟ ਵੀਰ ਜੀ, ਹੋਲਡ ਰੱਖਿਓ। Pardeep ਜੀ, ਉਹ ਕਹਿੰਦੇ ਤਾਂ ਪਟਿਆਲੇ ਲੱਗ ਗਿਆ ਤਾਂ ਫੋਨ ਜੀ। ਹੋਰ ਨੰਬਰ ਦੱਸੋ। ਕੋਈ ਨਾ, ਧੰਨਵਾਦ ਕਰ ਦਿਓ ਬਾਈ ਦਾ।
ਆਇਆ ਨਾ, ਮੈਂ ਕੰਮ ਕਰਦਾ ਪ੍ਰਾਈਵੇਟ, ਮੈਂ ਇੱਕ ਮਕਾਨ ਇੱਧਰ ਬਣਾਇਆ, ਇੱਕ ਉੱਧਰ ਬਣਾਇਆ। ਮੈਂ ਕਿਹਾ ਕਿਤੇ ਨਾ ਕਿਤੇ ਪਾਸੇ ਆਪਣਾ ਕੰਮ ਲੋਟ ਆ ਜੂ, ਵੀ ਉੱਥੇ ਹੀ ਰਿਹਾਇਸ਼ ਹੋ ਜੂ।
ਜੀ, ਚਲੋ, ਔਰ ਧੰਨਵਾਦ ਤੁਹਾਡਾ। ਤੁਸੀਂ ਸਾਰੇ ਭੈਣ ਭਰਾਵਾਂ ਨੇ ਇਸ ਵੀਡੀਓ ਨੂੰ ਜਰੂਰ ਅੱਗੇ ਤੋਂ ਅੱਗੇ ਸ਼ੇਅਰ ਕਰ ਦੇਣਾ, ਤਾਂ ਜੋ ਆਪਾਂ Pardeep Singh ਵੀਰ ਦਾ ਘਰ ਲੱਭ ਸਕੀਏ, ਇਹਨਾਂ ਦੇ ਬੱਚਿਆਂ ਨਾਲ ਮਿਲ ਸਕੀਏ। ਤੁਸੀਂ ਦੇਖੋ, ਉਹਨਾਂ ਨੇ ਬਿਲਕੁਲ ਸੱਚ ਦੱਸਿਆ, ITALY ਦਾ ਐਡਰੈਸ ਜਿਹੜਾ ਬੋਲਿਆ, ਇਹ ITALY ਦੇ ਵਿੱਚ ਰਹਿੰਦੇ ਸੀ, ਦੋਨੇ ਭਰਾ ITALY ਦੇ ਵਿੱਚ ਕੰਮ ਕਾਰ ਕਰਦੇ ਸੀ, ਤੁਹਾਡੇ ਸਾਹਮਣੇ ਇਸ ਵੀਰ ਨੇ ਦੱਸਿਆ। ਪਰ ਅੱਜ ਇਸ ਹਾਲਾਤ ਹੋ ਗਏ ਵੀ ਅੱਜ ਇਹਨਾਂ ਦੇ ਪੈਰ ਦੇ ਵਿੱਚ ਇੰਨੇ ਕੁ ਦਰਦਨਾਕ ਹਾਲਾਤ ਨੇ ਨਾ ਜੀ, ਅਸੀਂ ਤੁਹਾਨੂੰ ਵੀਡੀਓ 'ਚ ਨਹੀਂ ਦਿਖਾ ਸਕਦੇ। ਮਤਲਬ ਰੁੱਗਾਂ ਦਾ ਰੁੱਗ ਨਾ ਜਦੋਂ ਕੱਪੜਾ ਪਰੇ ਕਰਦੇ ਆ, ਰੁੱਗਾਂ ਦੇ ਰੁੱਗ ਕੀੜੇ ਚੱਲ ਰਹੇ ਨੇ ਜੀ। ਇਹ ਸਾਡੇ ਪੰਜਾਬ ਦੇ ਵਿੱਚ ਅੱਜ ਸਾਡੇ ਪੰਜਾਬੀ ਭਰਾਵਾਂ ਦੇ ਆਹ ਹਾਲਾਤ ਹੋ ਚੁੱਕੇ ਨੇ। ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ, ਸਾਨੂੰ ਸਾਰਿਆਂ ਨੂੰ ਇਹਨਾਂ ਵੀਰਾਂ ਲਈ ਜ਼ਰੂਰ ਅੱਗੇ ਆਉਣ ਦੀ ਲੋੜ ਆ, ਸਾਰੇ ਭੈਣ ਭਰਾਵਾਂ ਨੂੰ। ਤੁਸੀਂ ਜਦੋਂ ਅੱਗੇ ਆਓਗੇ, ਕਿਉਂਕਿ ਸਾਡਾ ਹੈਲਥ ਸਿਸਟਮ ਇੰਨਾ ਹਿੱਲ ਚੁੱਕਿਆ, ਸਾਡੇ ਵੀਰਾਂ ਨੂੰ ਮਾਰਿਆ ਜਾ ਰਿਹਾ, ਸਾਨੂੰ ਤਾਂ ਇਹ ਲੱਗਦਾ, ਕਿਉਂਕਿ ਇੱਥੋਂ ਹਸਪੀਟਲ ਦੀ ਦੂਰੀ 2-2.5 ਕਿਲੋਮੀਟਰ ਦੀ ਦੂਰੀ ਹੈ ਜੀ। ਇੱਥੋਂ ਇਸ ਟਾਈਮ ਹਸਪੀਟਲ 2.5 ਕਿਲੋਮੀਟਰ ਦੀ ਦੂਰੀ ਹੈ ਜੀ। ਤੁਸੀਂ ਦੇਖੋ, ਫੇਰ ਵੀ ਇਨਸਾਨ ਦੇ ਲੱਤ 'ਚ ਕੀੜੇ ਹੋਣ ਔਰ ਹਾਂਜੀ, ਹਾਂਜੀ, ਕੀ ਕਹਿੰਦੇ ਹੋ ਜੀ Pardeep ਵੀਰੇ?
ਜੇ ਤੁਸੀਂ ਇੱਕ ਵਾਰ ਖੰਨੇ ਪਹੁੰਚਾ ਦੇਂਗੇ, ਤੁਹਾਡਾ ਕਿਰਾਇਆ ਦੇ ਦਾਂਗੇ।
ਜੀ, ਠੀਕ ਹੈ ਜੀ।
ਹਾਂਜੀ।
Pardeep ਵੀਰੇ, ਕੋਈ ਗੱਲ ਨਹੀਂ, ਕਿਰਾਇਆ ਕੋਈ ਨਹੀਂ ਹੈਗਾ। ਆਪਾਂ ਪਹਿਲਾਂ ਚੱਲੀਏ, ਆਪਾਂ ਪਹਿਲਾਂ ਨਾ ਪੱਟੀ ਕਰਾ ਲਈਏ, ਫਿਰ ਆਪਾਂ ਅੱਗੇ ਚੱਲਦੇ ਹਾਂ। ਠੀਕ ਹੈ ਵੀਰੇ। ਆਹ ਤੁਸੀਂ ਵਰਦੀ ਦੱਸ ਦਿਓ ਮੈਨੂੰ, ਕਿੰਨੇ ਦਿਨ ਪੁਰਾਣੀ ਪਾਈ ਵੀ ਆ ਤੁਹਾਨੇ ਵਰਦੀ?
ਵਰਦੀ ਤੇ 15-20 ਦਿਨ ਪਾਈ ਸੀ।
ਚਲੋ, ਤੁਸੀਂ ਸਾਰੇ ਭੈਣ ਭਰਾਵਾਂ ਨੇ ਸ਼ੇਅਰ ਕਰਨਾ ਸੀ। ਇਸ ਟਾਈਮ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿਹੜਾ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ 'ਚ ਇਹਨਾਂ ਨੂੰ ਲੈ ਕੇ ਚੱਲੇ ਹਾਂ ਜੀ। ਉੱਥੇ ਸਾਡੇ ਕੋਲ ਇਸ ਟਾਈਮ 130 ਐਸੀਆਂ ਰੂਹਾਂ ਨੇ ਜੀ, ਜਿਹੜੀਆਂ ਦੁਨੀਆਂਦਾਰੀ ਨਾਲ ਟੁੱਟ ਚੁੱਕੀਆਂ ਨੇ, ਜਿਨ੍ਹਾਂ ਦੇ ਜਾਂ ਤਾਂ ਲੱਤਾਂ 'ਚ ਕੀੜੇ ਹੁੰਦੇ ਨੇ ਜਾਂ ਜਿਹੜੇ ਦਿਮਾਗੀ ਸੰਤੁਲਨ ਜਿਨ੍ਹਾਂ ਦਾ ਵਿਗੜ ਚੁੱਕਿਆ, ਕਿਉਂਕਿ ਦੇਖੋ Pardeep ਬਾਈ ਦਾ ਦਿਮਾਗ ਦਾ ਸੰਤੁਲਨ ਵਿਗੜ ਚੁੱਕਿਆ, ਤਾਂ ਹੀ ਇਹ ਪੈਰ ਦੇ ਵਿੱਚ ਕੀੜੇ ਨੇ, ਨਹੀਂ ਤਾਂ ਚੰਗਾ ਭਲਾ ਇਨਸਾਨ ਦੇ ਪੈਰ 'ਚ ਕੀੜੇ, ਉਹ ਵੀ ਰੁੱਗਾਂ ਦੇ ਰੁੱਗ ਨਾ ਚੱਲਣ। ਤੁਸੀਂ ਸਾਰੇ ਭੈਣ ਭਰਾਵਾਂ ਨੇ ਐਪਰੀਸ਼ੀਏਟ ਕਰਨਾ ਔਰ ਪਲੱਸ ਸ਼ੇਅਰ ਵੱਧ ਤੋਂ ਵੱਧ ਕਰਨਾ ਵੀਡੀਓ ਨੂੰ, ਤਾਂ ਜੋ ਆਪਾਂ ਨੂੰ ਫਟਾਫਟ ਘਰ ਮਿਲ ਜੇ ਤੇ ਆਪਾਂ Pardeep ਬਾਈ ਨੂੰ ਆਪਣੇ ਕੋਲੇ ਆਸ਼ਰਮ ਦੇ ਵਿੱਚ ਰੱਖ ਕੇ, ਇਲਾਜ ਕਰਕੇ, ਤੰਦਰੁਸਤ ਕਰਕੇ ਫੇਰ ਇਹਨਾਂ ਦੇ ਬੱਚਿਆਂ ਦੇ ਹਵਾਲੇ ਕਰਾਂਗੇ ਜੀ। ਗੁਰੂ ਮਹਾਰਾਜ ਕਿਰਪਾ ਕਰਨ। ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਜੀ। ਅੱਗੇ ਤੁਸੀਂ ਜਿਹੜੇ ਇਦਾਂ ਦੇ ਵੀਰ ਨੇ, ਉਹਨਾਂ ਦੀ ਇਤਲਾਹ ਸਾਨੂੰ ਦੱਸੋ। ਅਸੀਂ ਅਰਦਾਸ ਕਰਦੇ ਹਾਂ, ਵੈਸੇ ਤਾਂ ਕੋਈ ਇਦਾਂ ਦਾ ਇਨਸਾਨ ਹੀ ਨਾ ਹੋਵੇ ਜਿਹਦੇ ਕੀੜੇ ਪੈਣ, ਪਰ ਜੇ ਕੋਈ ਐਸਾ ਇਨਸਾਨ ਤੁਹਾਨੂੰ ਮਿਲਦਾ, ਸਾਨੂੰ ਤੁਸੀਂ ਇਤਲਾਹ ਦਿਓ, ਵੀਡੀਓ ਬਣਾ ਕੇ ਦਿਓ ਪ੍ਰੋਪਰ ਜੀ, ਸਾਨੂੰ ਪਤਾ ਲੱਗ ਸਕੇ ਤੇ ਸਾਡੀ ਟੀਮ ਤੁਹਾਡੇ ਕੋਲੇ ਪਹੁੰਚੂਗੀ ਹੀ ਪਹੁੰਚੂਗੀ। ਸਾਡੀ ਟੀਮ ਉੱਥੇ ਨਹੀਂ ਪਹੁੰਚੂਗੀ ਜਿੱਥੇ ਸ਼ਰਾਬੀ ਪਏ ਨੇ ਰੋਡਾਂ ਤੇ ਡਿੱਗੇ, ਜਿੱਥੇ ਤੰਬਾਕੂ ਖਾ ਕੇ, ਸੁੱਖਾ ਪੀ ਕੇ ਇੱਕ ਰੋਡ ਤੇ ਬੰਦਾ ਡਿੱਗਿਆ ਪਿਆ, ਉਹਨੂੰ ਲੈਣ ਸਾਡੀ ਟੀਮ ਨਹੀਂ ਪਹੁੰਚੂਗੀ, ਕਿਉਂਕਿ ਉਹ 4 ਦਿਨ ਉਹਦੇ ਨਸ਼ਾ ਚੜ੍ਹਿਆ, 4 ਦਿਨਾਂ ਬਾਅਦ ਉਹੋ ਜਿਹੀ ਹੋ ਜਾਂਦਾ। ਉਹਨੂੰ ਨਹੀਂ ਅਸੀਂ ਸਾਂਭ ਸਕਦੇ। ਅਸੀਂ ਸਾਂਭ ਸਕਦੇ ਹਾਂ ਇਦਾਂ ਦੇ ਰੂਹਾਂ ਨੂੰ ਜਿਨ੍ਹਾਂ ਨੂੰ ਐਕਚੁਅਲ 'ਚ ਲੋੜ ਆ। ਸਾਡੇ ਕੋਲ ਇਸ ਟਾਈਮ 130 ਸਰੀਰ ਨੇ ਜੀ, ਜਿਨ੍ਹਾਂ ਦੇ ਵਿੱਚੋਂ 110-15 ਮੈਂਬਰ ਸਾਡੇ ਪੰਜਾਬ ਦੇ ਨੇ। ਦੁੱਖ ਵੀ ਲੱਗਦਾ ਵੀ ਸਾਡੇ ਪੰਜਾਬ ਦੇ ਬੱਚੇ ਜਿਹੜੇ ਇੱਥੇ ਤੱਕ ਪਹੁੰਚ ਗਏ, ਜਿਨ੍ਹਾਂ ਨੂੰ ਆਹ ਹਾਲਾਤਾਂ 'ਚ ਨਰਕ ਕੱਟਣਾ ਪੈ ਰਿਹਾ ਜੀ। ਤੁਸੀਂ ਸਾਰੇ ਭੈਣ ਭਰਾਵਾਂ ਨੇ ਸਾਡਾ ਸਾਥ ਦਿੱਤਾ, ਤੁਹਾਡੇ ਕਰਕੇ ਅੱਜ ਆਪਣਾ ਫਰਜ਼ ਸੇਵਾ ਸੁਸਾਇਟੀ ਸਾਡੇ ਇਹਨਾਂ ਵੀਰਾਂ ਲਈ ਅੱਗੇ ਤੋਂ ਅੱਗੇ ਕਾਰਜ ਕਰ ਰਹੀ ਹੈ ਜੀ। ਤੁਹਾਡਾ ਧੰਨਵਾਦ, ਹੱਸਦੇ ਵਸਦੇ ਰਹੋ। ਸਾਡਾ ਨੰਬਰ 7307000085 ਸਕਰੀਨ ਦੇ ਉੱਪਰ ਵੀ ਆ ਰਿਹਾ। ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰਕੇ ਇਹਨਾਂ ਦੇ ਪਰਿਵਾਰ ਬਾਰੇ ਸਾਨੂੰ ਇਤਲਾਹ ਦਿਓ। ਧੰਨਵਾਦ ਜੀ। ਸਾਡੀ ਜਿਹੜੀ ਐਡਰੈਸ ਹੈਗਾ ਜੀ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਨਾਮ ਤੇ। ਤੁਸੀਂ ਉਹਦੇ ਤੋਂ ਵੀ ਸਾਡਾ ਨੰਬਰ ਕੱਢ ਕੇ ਇਹਨਾਂ ਬਾਰੇ ਸਾਨੂੰ, ਜੇ ਕੋਈ ਵੀ ਤੁਸੀਂ ਭੈਣ ਭਰਾ, ਦੋਸਤ ਮਿੱਤਰ ਕੋਈ ਵੀ ਜਾਣਦਾ ਇਹਨਾਂ ਬਾਰੇ, ਤਾਂ ਸਾਨੂੰ ਜ਼ਰੂਰ ਸੰਪਰਕ। ਚਲੋ, ਅਸੀਂ ਇਹਨਾਂ ਨੂੰ ਹੁਣ ਲਚਕਾਣੀ ਪਿੰਡ ਲੈ ਕੇ ਚੱਲੇ ਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਇਹਨਾਂ ਲਈ ਖੜ੍ਹੇ, ਇੰਨਾ ਟਾਈਮ ਇਹਨਾਂ ਨੂੰ ਰੋਕ ਕੇ ਰੱਖਿਆ, ਬਹੁਤ ਧੰਨਵਾਦ ਵੀਰੇ ਆਪ ਜੀ ਦਾ। ਅਸੀਂ ਇਹਨਾਂ ਨੂੰ ਵੀਰੇ ਲਚਕਾਣੀ ਪਿੰਡ ਲੈ ਕੇ ਚੱਲੇ ਹਾਂ ਆਪਣਾ ਫਰਜ਼ ਸੇਵਾ ਸੁਸਾਇਟੀ 'ਚ, ਤੇ ਤੁਸੀਂ ਕਈ ਵਾਰੀ ਕੋਈ ਕਿਤੋਂ ਸੂਚਨਾ ਮਿਲ ਜਾਂਦੀ ਆ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਵੀਰੇ। ਕਿਹੜੀ ਕਿਹੜੀ ਜਗ੍ਹਾ ਤੋਂ ਜੀ, ਕਿਹੜੇ ਪਿੰਡ ਤੋਂ ਤੁਸੀਂ ਵੀਰੇ?
ਮੈਂ ਮਰਦੈੜੀ ਤੋਂ ਜੀ।
ਮਰਦੈੜੀ ਤੋਂ ਸਾਰੇ ਤੁਸੀਂ ਵੀਰੇ?
ਨਹੀਂ, ਨਹੀਂ, ਅਸੀਂ ਤਾਂ ਗੇਮ ਕਰਕੇ ਆਏ ਜੀ, ਵਾਲੀਬਾਲ ਦਾ ਮੈਚ ਸੀ।
ਤੁਸੀਂ ਕਿਹੜੀ ਜਗ੍ਹਾ ਤੋਂ?
ਅੱਛਾ, ਠੀਕ ਹੈ, ਠੀਕ ਹੈ। ਤੁਸੀਂ ਵੀ ਵੀਰੇ? ਤੁਸੀਂ ਵੀ ਵੀਰੇ? ਹੈ ਜੀ? ਸਮਾਣੇ ਤੋਂ, ਸਮਾਣੇ ਤੋਂ ਵੀ ਅਸੀਂ ਕਈ ਵੀਰ ਲੈ ਕੇ ਆਏ ਹਾਂ ਜੀ। ਠੀਕ ਹੈ ਵੀਰੇ, ਠੀਕ ਹੈ। ਤੁਸੀਂ ਵੀਰੇ?
ਜੈ ਜਵਾਨ ਕਲੋਨੀ ਹੈ।
ਠੀਕ ਹੈ ਵੀਰੇ, ਜੈ ਜਵਾਨ ਕਲੋਨੀ ਵੀਰੇ। ਠੀਕ ਹੈ, ਠੀਕ ਹੈ। ਕੱਲ੍ਹ ਅਸੀਂ ਵੀਰੇ ਪਟਿਆਲੇ ਤੋਂ ਨਾ ਪਰਸੋਂ ਕੁ ਇੱਥੋਂ ਜਿੱਥੇ ਆਪਣਾ ਪਰੌਂਠਾ ਮਾਰਕੀਟ ਆ, ਉੱਥੋਂ ਬਜ਼ੁਰਗ ਲੈ ਕੇ ਗਏ ਆਂ ਜੀ ਵੀਰੇ। ਓਏ ਹੋਏ ਹੋਏ, 1 ਫੁੱਟ ਦਾ ਜ਼ਖਮ ਆ ਜੀ, ਪੂਰੇ ਪੱਟ ਦੇ ਵਿੱਚ ਕੀੜੇ ਵੀਰੇ। ਉਹ ਬਜ਼ੁਰਗ ਦੀ ਭਾਸ਼ਾ ਨਹੀਂ ਸਾਨੂੰ ਸਮਝ ਲੱਗਦੀ ਵਿਚਾਰੇ ਦੀ। ਹੁਣ ਟੈਸਟ ਹੋਏ ਨੇ, ਅੱਗੇ ਇਲਾਜ ਹੋ ਰਿਹਾ ਉਹਨਾਂ ਦਾ। ਬਹੁਤ ਬੁਰੇ ਹਾਲਾਤ ਸੀ। ਜਿਵੇਂ ਆਹ ਨੇ ਨਾ ਵੀਰੇ, ਇੱਕ ਨੇ ਉਹਨਾਂ ਦੇ ਪੂਰੇ ਪੱਟ ਦੇ ਵਿੱਚ ਕੀੜੇ ਸੀ ਜੀ, ਬਾਹਲਾ ਬੁਰਾ ਹਾਲਾਤ ਸੀ ਵੀਰੇ। ਆਹ ਤਾਂ ਨਾ ਵੀਰੇ ਤੁਸੀਂ ਇਹ ਦੇਖਿਓ, ਜੇ ਕਿਤੇ ਇਹਨੂੰ ਆਪਾਂ ਨਾ ਸਾਂਭੀਏ, ਇਹ ਤਾਂ 10 ਦਿਨਾਂ 'ਚ ਨਾ ਤਬਾਹੀ ਠਾਲ ਦਿੰਦੇ ਨੇ ਵੀਰੇ। ਇਹ ਤਾਂ ਹੁਣ ਸਾਨੂੰ ਤਾਂ 5 ਸਾਲ ਹੋ ਗਏ ਇਹਨਾਂ ਨਾਲ ਵਿਚਰਦਿਆਂ ਨੂੰ ਵੀਰੇ, ਪਰ ਬੜੇ ਦੁੱਖ ਦੀ ਔਰ ਸ਼ਰਮ ਦੀ ਗੱਲ ਆ ਵੀ ਸਾਡੇ ਵੀਰਾਂ ਦੇ ਆਹ ਹਾਲਾਤ ਯਾਰ। ਤੁਸੀਂ ਦੇਖੋ ਵੀ। ਧੰਨਵਾਦ ਵੀਰੇ ਆਪ ਜੀ ਦਾ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਵੀਰੇ ਆਪ ਜੀ ਦਾ। ਸ਼ੇਰ ਆਜੋ ਵੀਰੇ, Pardeep ਵੀਰੇ, ਖੜੇ ਹੋਵੋ, ਖੜੇ ਹੋ ਜਾਓ।
ਹਾਂਜੀ।
ਖੜੇ ਹੋ ਜਾਓ। ਹਾਂਜੀ ਦੋਸਤੋ, ਅਸੀਂ Pardeep ਬਾਈ ਨੂੰ ਲੈ ਕੇ, ਆਜੋ ਮਾੜਾ ਜਿਹਾ, ਆਜੋ, ਚੱਕ ਲਓ ਤੁਹਾਡਾ ਕੱਪੜਾ, ਚੱਕ ਲਓ, ਚੱਕਣਾ, ਚੱਕ ਲਓ, ਚੱਕ ਲਓ। ਵਾਹਿਗੁਰੂ ਸੱਚੇ ਪਾਤਸ਼ਾਹ ਜੀਓ। ਆਜੋ। ਵਾਹਿਗੁਰੂ, ਵਾਹਿਗੁਰੂ। ਦੇਖਿਓ, ਹੌਲੀ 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 ਹੌਲੀ, ਡਿੱਗ ਨਾ ਜਾਇਓ, ਡਿੱਗ ਨਾ ਜਾਇਓ, ਡਿੱਗ ਨਾ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਚੱਪਲਾਂ ਕੱਢ ਦਿਓ, ਉਰੀ ਕੱਢ ਦਿਓ, ਚੱਪਲਾਂ ਨਵੀਆਂ ਪਾ ਲਾਂਗੇ ਆਪਾਂ ਉੱਥੇ। ਕੱਢ ਦਿਓ, ਕੱਢ ਦਿਓ, ਕੱਢ ਦਿਓ। ਆਹ ਦੇਖੋ ਤੁਸੀਂ। ਹੈ ਜੀ, ਇਹਦੇ ਵਿੱਚ ਰੱਖ ਲਓ, ਚਲੋ, ਰੱਖ ਲਓ ਜੀ, ਰੱਖ ਲਓ। ਹੱਥ ਦੇ ਉੱਪਰ ਇੱਕ ਓੰਕਾਰ ਬਣਿਆ ਵਾ ਜੀ, ਔਰ ਇੱਕ ਪਾਸੇ ਇੱਕ ਸਟਾਰ ਬਣਿਆ ਵਾ, ਤਾਰਾ ਜਿਹਾ ਜੀ, ਦੂਜੇ ਪਾਸੇ ਇੱਕ ਓੰਕਾਰ ਆ ਜੀ। ਅਸੀਂ ਤੁਹਾਨੂੰ ਜਿਹੜਾ ਦਿਖਾਇਓ ਤੁਹਾਡਾ ਹੱਥ, ਇੱਧਰਲੇ ਪਾਸੇ ਇੱਕ ਓੰਕਾਰ ਆ ਜੀ। ਗੁਰੂ ਮਹਾਰਾਜ ਕਿਰਪਾ ਕਰਨ ਇਸ ਵੀਰ ਦੇ ਉੱਪਰ, ਇਹਨਾਂ ਨੂੰ ਤੰਦਰੁਸਤੀ ਦੇ ਦੇਣ। ਹੋ ਜਾਓ ਜੀ, ਅੱਗੇ ਹੋ ਜਾਓ ਜੀ, ਹੋ ਜਾਓ Pardeep ਵੀਰੇ, ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ। ਲਾ ਲਓ ਟੂਬ ਵੀਰੇ। ਤੁਸੀਂ ਇਹ ਦੇਖੋ ਜੀ, ਜਿਹੜਾ ਪੈਰ ਆ ਨਾ ਜੀ, ਵੀ ਚੱਪਲ ਪਾਈ ਨਾਲ ਜਿਹੜਾ ਪੈਰ ਸੁੱਜ ਕੇ ਕਿੰਨਾ ਵੱਡੀ ਜਿਹੜੀ ਸ਼ੇਪ ਬਣ ਗਈ ਇੱਕ, ਔਰ ਇੰਨੀ ਗੰਦੀ ਬਦਬੂ ਆ ਰਹੀ ਹੈ ਜੀ, ਆਮ ਬੰਦਾ ਇਹਨੂੰ ਝੱਲੇ ਨਹੀਂ ਪਾਉਂਦਾ ਵੀਰੇ। ਇਹ ਤਾਂ ਪਤਾ ਨਹੀਂ ਕਿਵੇਂ ਉਸ ਪਰਮਾਤਮਾ ਨੇ ਸਾਡੇ ਤੇ ਮਿਹਰ ਕਰਤੀ ਵੀਰੇ। ਅਸੀਂ ਵੀ ਵੀਰੇ ਐਸੇ ਸੜਕਾਂ 'ਤੇ ਤੁਰੇ ਫਿਰਦੇ ਤੇ ਪਤਾ ਨਹੀਂ ਮਹਾਰਾਜ ਨੇ ਅੱਛਾ ਜੀ, ਚਲੋ ਹੋ ਜਾਓ ਜੀ Pardeep ਵੀਰੇ, ਪਿੱਛੇ ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ।
ਕਿਵੇਂ। ਮੱਝ ਦਾ ਖੂਨ ਭਰਤਾ ਜੀ।
ਇਜਾਜ਼ਤ ਹੈ ਜੀ। ਧੰਨਵਾਦ ਜੀ ਸੰਗਤ ਜੀ, ਆਪ ਜੀ ਸ਼ੇਅਰ ਕਰਨਾ ਔਰ ਦੁਆ ਕਰਨਾ ਇਸ Pardeep ਵੀਰ ਲਈ, ਤਾਂ ਜੋ ਇਹ ਤੰਦਰੁਸਤ ਹੋ ਕੇ ਦੁਬਾਰਾ ਤੋਂ ਉਹ ਸਮਾਜ ਦੀ ਉਹ ਜ਼ਿੰਦਗੀ ਚ ਆ ਸਕਣ ਜਿਹਨੂੰ ਆਪਾਂ ਸਾਰੇ ਜੀ ਰਹੇ ਹਾਂ, ਉਹਨਾਂ ਰਿਸ਼ਤਿਆਂ ਨੂੰ ਜੀ ਸਕਣ, ਦੁਬਾਰਾ ਤੋਂ ਆਪਣਾ ITALY ਵਾਪਸ ਜਾ ਸਕਣ ਜਾਂ ਜੋ ਵੀ ਘਰ ਦੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਚੱਕ ਸਕਣ, ਐਦਾਂ ਕੀੜਿਆਂ 'ਚ ਨਾ ਮਰਨਾ ਪਵੇ Pardeep ਬਾਈ ਨੂੰ। ਤੁਸੀਂ ਅਰਦਾਸ ਕਰਨੀ ਆ, ਤੁਹਾਡੀਆਂ ਅਰਦਾਸਾਂ ਸਦਕੇ ਹੀ ਅੱਜ ਇਹ ਕਾਰਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਪੰਜਾਬ ਦੀ ਧਰਤੀ 'ਚ ਹੋ ਰਿਹਾ। ਤੁਹਾਡਾ ਤਹਿ ਦਿਲੋਂ ਧੰਨਵਾਦ, ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ। ਠੀਕ ਆ ਵੀਰੇ।
ਹਾਂਜੀ ਵਾਹਿਗੁਰੂ ਜੀ, ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ, ਗੁਰੂ ਨਾਨਕ ਦਾ ਦਰ। ਪਿੱਛੇ ਬਿਲਡਿੰਗ ਦਾ ਕਾਰਜ ਚੱਲ ਰਿਹਾ ਜੀ। ਸਾਰੇ ਵੀਰ ਅੰਦਰ ਪ੍ਰਸ਼ਾਦਾ ਛਕ ਰਹੇ ਨੇ ਜੀ। ਤੁਸੀਂ ਦਰਸ਼ਨ ਕਰਦੇ ਰਹਿੰਦੇ ਹੋ ਜਿਹੜਾ, ਉੱਦਾਂ ਹੀ ਅੱਜ ਇੱਕ ਵੀਰ ਦੁਖੀ ਇਨਸਾਨ ਸਾਡੀ ਜ਼ਿੰਦਗੀ 'ਚ ਆਇਆ ਜੀ ਵੀਰ। ਗੁਰੂ ਮਹਾਰਾਜ ਕਿਰਪਾ ਕਰਨ, ਉਹ ਜਿੱਦਾਂ ਠੀਕ ਹੋ ਰਹੇ ਨੇ ਉੱਦਾਂ ਹੀ Pardeep ਬਾਈ ਵੀ ਠੀਕ ਹੋ ਕੇ ਆਪਣੇ ਘਰੇ ਜਾਵੇ ਜੀ, ਤੰਦਰੁਸਤੀਆਂ ਜਵਾਨੀਆਂ, ਜਿਹੜਾ ਜ਼ਿੰਦਗੀ 'ਚ ਆਨੰਦ ਲਵੇ ਆਪਣੀ ਜ਼ਿੰਦਗੀ ਦਾ। Pardeep ਬਾਈ, ਆ ਜਾਓ ਜੀ।